ਆਇਆ ਜਾਂਦਾ, ਪਤਾ ਨੀ ਕਾਹਦਾ ਹੋਈ ਜਾਂਦਾ ਯਾਰ। ਲੱਗਦਾ ਜਿਵੇਂ ਫੁੱਟਬਾਲ ਖੇਡੀ ਜਾਂਦੇ ਆ, ਉਹ ਖੇਡੀ ਜਾਂਦੇ ਜਵਾਨ। ਚੱਲ ਵੇਹਨੇ ਆ, ਕੋਈ ਗੱਲ ਨਹੀਂ, ਵੇਹਨੇ ਆ, ਫੁੱਟਬਾਲ ਖੇਡਦੇ ਆ ਜਵਾਨ। ਹਾਂ, ਓਏ ਖੜਕਾ ਬਹੁਤ ਹੁੰਦਾ ਯਾਰ। ਇਹ ਫੁੱਟਬਾਲ ਦਾ ਹੀ ਲੱਗਦਾ, ਵੇਖ ਲੈਨੇ ਆ ਫੁੱਟਬਾਲ ਵਾਲਿਆਂ ਨੂੰ ਵੀ ਕੀ ਬਣਦਾ। ਬੱਲੇ ਬੱਲੇ। ਬੱਲੇ ਬੱਲੇ, ਜਵਾਨ ਫੁੱਟਬਾਲ ਖੇਡੀ ਜਾਂਦੇ ਆ। ਆਹ ਮਾਰੀ ਜਵਾਨ ਨੇ ਵੀ। ਐਂ ਫੁੱਟਬਾਲ ਖੇਡੀਦਾ ਬਈ, ਐ ਨਸ਼ਿਆਂ ਤੋਂ ਦੂਰ ਰਹੀਦਾ।
Anki panki, ola Baba ji, Baba ji, anki panki, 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 panki.
ਆਹ ਲਾ ਜਵਾਨ ਕਿਹੋ ਜਿਹੇ ਪਏ ਆ ਬਈ, ਕਬੱਡੀ ਕੁਬੱਡੀ ਦਾ ਹੀ ਸਵਾਦ ਆ ਜਾਂਦਾ ਪਾਲੇ 'ਚ ਜਦੋਂ ਖੇਡੀ ਦੀ ਆ ਫਿਰ। ਨਸ਼ਿਆਂ ਤੋਂ ਦੂਰ ਰਹਿੰਦੇ ਆ, ਫੁੱਟਬਾਲ ਦੀ ਢੂਹੀ ਤੋੜੀ ਜਾਂਦੇ ਆ। ਠੀਕ ਆ ਜੀ।
ਆ ਹੈ ਜੀ ਡੇਅਰੀ ਵਿਕਰਮ ਦੀ। ਡੇਅਰੀ ਵਿੱਚ ਵਿਕਰਮ ਵਿੱਕੀ।
ਚੱਲ ਠੀਕ ਆ ਬਾਈ, ਉਹ ਡੇਅਰੀ ਵਾਲੇ ਕੋਲ ਚੱਲਦੇ ਆ, ਉਹਦਾ ਹਾਲ ਚਾਲ ਪੁੱਛਦੇ ਆ, ਵੇਖਦੇ ਆ ਕੀ ਕਰਦਾ, ਕੀ ਕੰਮ ਕਾਰ ਆ। ਚੱਲਦੇ ਆ ਉਹ ਡੇਅਰੀ ਵਾਲੇ ਕੋਲ। ਕੀ ਹਾਲ ਆ ਸੇਠ ਸਾਹਿਬ?
ਵਧੀਆ ਵਧੀਆ, ਤੁਸੀਂ ਦੱਸੋ।
ਹੋਰ ਸੁਣਾਓ ਜੀ।
ਬਹੁਤ ਵਧੀਆ, ਤੁਸੀਂ ਦੱਸੋ।
ਬਈ ਕੀ ਕੰਮ ਆ?
ਕੰਮ ਆਪਾਂ ਅੰਬ ਵੇਚਦੇ ਆ ਬਾਈ।
ਹੈਂ?
ਅੰਬ ਵੇਚਦੇ ਆ।
ਅੱਛਾ, ਇਹ
ਇਹਨਾਂ ਨੇ ਵੀ ਡਰਮ ਪਏ ਆ, ਆਪਾਂ ਦੁੱਧ ਵੇਚਦੇ ਆ, ਹੋਰ ਕੀ ਕਰਨਾ?
ਉਹ ਯਾਰ, ਜੇ ਮੈਨੂੰ ਇੰਨਾ ਪਤਾ ਹੋਵੇ, ਮੈਂ ਤੇਥੋਂ ਕਿਉਂ ਪੁੱਛਾਂ, ਮੈਂ ਤਾਂ ਕਿ ਤੂੰ ਹੀ ਰੱਖੇ ਆ।
ਨਹੀਂ ਨਹੀਂ, ਕਿਉਂ ਹੀ ਰੱਖੇ ਆ? ਤੇਰਾ ਦਿਮਾਗ ਕਿੱਥੇ ਹੁੰਦਾ?
ਠੀਕ ਆ ਬਾਈ, ਨਹੀਂ ਪਤਾ ਲੱਗਦਾ ਯਾਰ।
ਕਿਉਂ?
ਅਨਪੜ੍ਹ ਬੰਦੇ ਆ ਯਾਰ, ਸਾਨੂੰ ਪਤਾ ਕੀ ਲੱਗੇ ਯਾਰ।
ਪੜ੍ਹ ਲੈਂਦਾ ਮਾੜਾ ਮੋਟਾ, ਉਦੋਂ ਸਕੂਲੇ ਜਦੋਂ ਭੇਜਦੇ ਸੀਗਾ, ਜਾਂਦਾ ਕਿਉਂ ਨਹੀਂ ਸੀਗਾ?
ਉਹ ਜਾਣ
ਉਦੋਂ ਝੋਲਾ ਚੱਕ ਕੇ ਭੱਜ ਆਉਂਦਾ ਸੀਗਾ।
ਯਾਰ ਠੀਕ ਆ ਬਾਈ, ਕੁਛ ਗਲ, ਕੁਛ ਨਾ ਗਲ।
ਹਾਂ।
ਹਾਂ, ਠੀਕ ਆ। ਉਹ ਖੰਡ ਤਾਂ ਨਹੀਂ ਯਾਰ, ਇਹ ਤਾਂ ਐ ਜਿਵੇਂ ਮੋਟੇ ਮੋਟੇ ਵੜੇਵੇਂ ਹੁੰਦੇ ਆ।
ਅਸੀਂ ਤਾਂ ਬਾਈ ਇਹੋ ਜਿਹੀ ਖੰਡ ਹੀ ਬਣਵਾਉਂਦੇ ਹੁੰਦੇ ਆ।
ਨਹੀਂ ਯਾਰ।
ਸਾਡੀ ਆਪਦੀ ਸਪੈਸ਼ਲ ਖੰਡ ਲਿਆ ਕੇ ਤਿਆਰ ਕੀਤੀ ਹੋਈ ਹੈ ਸਾਡੀ ਤਾਂ।
ਚਲੋ ਠੀਕ ਆ ਬਾਈ, ਜਦੋਂ ਆਪਾਂ ਨੂੰ ਪਤਾ ਨਹੀਂ, ਆਪਾਂ ਪੁੱਛ ਕੇ ਕੀ ਕਰਨਾ।
ਠੀਕ ਆ ਬਾਈ, ਹਾਂ, ਸਤਿ ਸ੍ਰੀ ਅਕਾਲ ਜੀ ਫਿਰ।
ਠੀਕ ਆ ਬਾਈ, ਹੱਥ ਬੰਨ੍ਹਦਾ ਤੇਰੇ ਮੂਹਰੇ, ਤੂੰ ਹਯਾ ਹੀ ਲਾਈ ਜਾਂਦਾ ਐਡੀ ਐਡੀ ਗੱਲ ਤੋਂ ਯਾਰ। ਕੋਈ ਚੰਗੀ ਗੱਲ ਵੀ ਕਰ ਲਿਆ ਕਰ।
ਨਹੀਂ ਬਾਈ, ਸਤਿ ਸ੍ਰੀ ਅਕਾਲ।
ਯਾਰ ਠੀਕ ਆ ਬਾਈ, ਸਤਿ ਸ੍ਰੀ ਅਕਾਲ।
ਯਾਰ ਹੋਰ ਯਾਰ, ਐਵੇਂ ਜਿੱਥੇ ਜਾਇਆ ਹਯਾ ਹੀ ਲਾਈ ਜਾਂਦਾ, ਹਯਾ ਹੀ ਲਾਈ ਜਾਂਦਾ ਯਾਰ। ਬੰਦਾ ਥੋੜ੍ਹਾ ਆ ਯਾਰ, ਬੰਦਾ ਬੰਦਾ ਨਹੀਂ ਵੇਂਹਦਾ ਗਾ। ਜੇ ਉਹ ਪੁੱਛਿਆ ਬੋਰਿਆਂ 'ਚ ਕੀ ਆ, ਇਹ ਖੰਡ ਆ, ਖੰਡ ਹੁੰਦੀ ਆ, ਉਹ ਵੜੇਵੇਂ ਆ ਪਸ਼ੂਆਂ ਦੇ ਪਾਏ। ਠੀਕ ਆ। ਪੁੱਤ ਮੇਰਾ ਪੜ੍ਹ ਰਿਹਾ ਹੈ?
ਹੋਰ ਨਹੀਂ, ਹੋਰ ਅੰਬ ਵੇਚ ਰਿਹਾ?
ਓਹੋ ਯਾਰ, ਮੈਨੂੰ ਤਾਂ ਪਤਾ ਨਹੀਂ ਯਾਰ ਤੂੰ ਕੀ ਕਰ ਰਿਹਾ ਹੈ।
ਤੁਸੀਂ ਅਨਪੜ੍ਹ ਬੰਦੇ ਆ, ਮੈਨੂੰ ਕੀ ਪਤਾ ਚੱਲਣਾ।
ਠੀਕ ਆ, ਕਿਹੜੇ ਸਕੂਲ 'ਚ?
ਸਰਕਾਰੀ ਹਾਈ ਸਕੂਲ 'ਚ।
ਉਹ ਕਿੱਥੇ ਆ?
ਕੈਨੇਡਾ 'ਚ।